ਗਰੀਬੀ ਕੀ ਹੁੰਦੀ ਹੈ, ਇਹ ਅੱਜ ਨਛੱਤਰ ਛੱਤਾ ਦੇ ਪਰਿਵਾਰ ਨੂੰ ਜਾ ਕੇ ਪੁੱਛਣ ਵਾਲੀ ਗੱਲ ਹੈ। ਗਰੀਬੀ ਦੇ ਕਰਕੇ ਸਧਰਾਂ ਕਿਵੇਂ ਮਰ ਜਾਂਦੀਆਂ, ਸਧਰਾਂ ਕਿਵੇਂ ਰੁਲ ਜਾਂਦੀਆਂ, ਸਧਰਾਂ ਕਿਵੇਂ ਮਿਟ ਜਾਂਦੀਆਂ, ਇਹ ਜਾ ਕੇ ਅੱਜ ਨਛੱਤਰ ਛੱਤਾ ਦੇ ਪਰਿਵਾਰ ਨੂੰ ਪੁੱਛਣ ਵਾਲੀ ਗੱਲ ਆ। ਵੈਸੇ ਬਹੁਤ ਸਾਰੇ ਲੋਕ ਗਰੀਬੀ ਆ ਜਿਹੜੀ ਉਹ ਹੰਢਾਉਂਦੇ ਆ, ਕਈ ਲੋਕ ਗਰੀਬੀ ਦੀ ਜਿਹੜੀ ਆ ਉਹ ਵਲਗਣਾਂ ਨੂੰ ਤੋੜ ਵੀ ਦਿੰਦੇ ਆ, ਪਰ ਅੱਜ ਸਾਡੇ ਨਾਲ ਨਛੱਤਰ ਛੱਤਾ ਦੀ ਸਤਿਕਾਰਯੋਗ ਧੀ ਰਾਣੀ, ਸਾਡੀ ਭੈਣ ਆ ਜਿਹੜੀ ਹਰਮਨ ਛੱਤਾ, ਉਹ ਨੇ। ਇਹਨਾਂ ਦੇ ਮਨ ਦੇ ਵਿੱਚ ਜੋ ਕੁਝ ਵਾਪਰਦਾ, ਜੋ ਕੁਝ ਚੱਲਦਾ, ਇਹ ਅੱਜ ਆਪਣੇ ਮੂੰਹੋਂ ਖੁਦ ਬਿਆਨ ਕਰਨਗੇ। ਤੇ ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਮੈਂ ਬਹੁਤ ਘੱਟ, ਮੇਰੇ ਖਿਆਲ ਮੈਂ ਕਦੇ ਕਿਹਾ ਹੀ ਨਹੀਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹਨੂੰ ਵੱਧ ਤੋਂ ਵੱਧ ਸਾਂਝਾ ਕਰਿਓ, ਕਿਉਂਕਿ ਮੈਨੂੰ ਇਹ ਲੱਗਦਾ ਹੁੰਦਾ ਜੀ ਕਿ ਜੇਕਰ ਸਾਂਝੀ ਕਰਨ ਵਾਲੀ ਚੀਜ਼ ਹੋਈ, ਸਾਡੇ ਪੰਜਾਬੀ ਭੈਣਾਂ ਵੀਰਾਂ ਨੇ ਆਪੇ ਕਰ ਦੇਣੀ ਆ। ਪਰ ਆਹ ਮੇਰੀ ਭੈਣ ਜਿਹੜੀ ਸਤਿਕਾਰਯੋਗ ਮੇਰੀ ਭੈਣ ਆ, ਇਹਦੀ ਵੀਡੀਓ ਨੂੰ, ਅੱਜ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝੀ ਕਰਿਓ, ਕਿਉਂਕਿ ਇਹਨਾਂ ਨੂੰ ਤੁਹਾਡੀ ਲੋੜ ਆ, ਇਹਨਾਂ ਨੂੰ ਤੁਹਾਡੀ ਕਿਰਪਾ ਦੀ ਜ਼ਰੂਰਤ ਆ। ਤੁਸੀਂ ਵੱਧ ਤੋਂ ਵੱਧ ਇਹਨਾਂ ਨੂੰ ਸ਼ੇਅਰ ਕਰੋਗੇ, ਸ਼ਾਇਦ ਇਹਨਾਂ ਨੂੰ ਚਾਰ ਪ੍ਰੋਗਰਾਮ ਮਿਲ ਜਾਣ, ਸ਼ਾਇਦ ਇਹਨਾਂ ਨੂੰ ਲੋਕ ਆ ਜਿਹੜੇ ਉਹ ਪਿਆਰ ਕਰਨਾ ਸ਼ੁਰੂ ਕਰ ਦੇਣ, ਇਹਨਾਂ ਦੇ ਬਾਪੂ ਜੀ ਵਾਂਗੂ ਸਤਿਕਾਰ ਦੇਣਾ ਸ਼ੁਰੂ ਕਰ ਦੇਣ। ਭੈਣੇ, ਕੀ ਹਾਲ ਆ? ਠੀਕ ਠਾਕ ਹੋ?
ਹਾਂਜੀ, ਬਸ ਠੀਕ ਠਾਕ ਵੀਰੇ, ਵਧੀਆ ਜੀ।
ਕੀ ਅੱਜ ਕੱਲ੍ਹ ਦਿਹਾੜੀ ਦੱਪਾ ਕਰਦੇ ਹੋ?
ਹਾਂਜੀ ਵੀਰ ਜੀ, ਮੈਂ ਨਰੇਗਾ ਦੇ ਵਿੱਚ ਕੰਮ ਕਰਦੀ ਹਾਂ ਜੀ, ਔਰ ਉਹਦੇ ਬਾਵਜੂਦ ਵੀ ਮੈਂ ਗਾਇਕੀ ਲਾਈਨ ਵੱਲ ਆ। ਮੈਂ ਚਾਹੁੰਦੀ ਹਾਂ, ਸਰੋਤਿਆਂ ਤੋਂ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਪਲੀਜ਼ ਮਾਰਕੀਟ ਦੇ ਵਿੱਚ ਉਹਨਾਂ ਦੀ ਬਦੌਲਤ ਆ ਮੈਂ ਜੋ ਕੁਛ ਵੀ ਹੈ, ਪਰ ਮੈਨੂੰ ਦੱਬ ਤੋਂ ਦੱਬ ਕੇ ਸਪੋਰਟ ਕਰਨ ਜੀ। ਔਰ ਮੈਨੂੰ ਪਿਆਰ ਦੇਣ ਜੀ। ਉਹਨਾਂ ਦੀ ਬਦੌਲਤ ਹੀ ਮੈਂ ਦੁਨੀਆ ਦੇ ਸਾਹਮਣੇ ਆ ਸਕਦੀ ਹਾਂ ਜੀ। ਔਰ ਹੋਰ ਵੀ ਕਲਾਕਾਰਾਂ ਨੂੰ ਮੰਨ ਲਓ ਸਪੋਰਟ ਕਰਦੇ ਆ ਕਿ ਪਲੀਜ਼ ਮੈਂ ਗਰੀਬਣੀ ਆ, ਮੈਨੂੰ ਸਪੋਰਟ ਕਰਨ।
ਭੈਣ ਜੀ, ਤੁਹਾਨੂੰ ਬਹੁਤ ਮਦਦ ਮਿਲੂਗੀ। ਸਾਡੇ ਪੰਜਾਬੀ, ਮੈਂ ਨਹੀਂ ਕਹਿੰਦਾ ਵੀ ਇਹਨਾਂ ਨੂੰ ਪੈਸੇ ਦਿਓ, ਇਹਨਾਂ ਨੂੰ 5000 ਦਿਓ, ਇਹਨਾਂ ਨੂੰ 50,000 ਦਿਓ, ਅਸੀਂ ਇਹ ਇਸ ਕਰਕੇ ਨਹੀਂ ਕਹਿੰਦੇ, ਇਹਨਾਂ ਨੂੰ ਪ੍ਰੋਗਰਾਮ ਦਿਓ। ਮੇਰੀ ਮੇਲਿਆਂ ਵਾਲਿਆਂ ਨੂੰ ਬੇਨਤੀ ਆ, ਮੇਰੀ ਖੇਡ ਕਬੱਡੀ ਦੇ ਨਾਲ ਜਾਂ ਹੋਰ ਵੱਖ-ਵੱਖ ਖੇਡਾਂ ਨਾਲ ਜੁੜੇ ਹੋਏ ਕੱਪ ਕਰਾਉਣ ਵਾਲਿਆਂ ਨੂੰ ਬੇਨਤੀ ਆ ਵੀ ਭਾਈ ਤੁਸੀਂ ਰੱਜਿਆਂ ਨੂੰ ਰਜਾਉਂਦੇ ਆ, ਉਹਨੂੰ ਟਰੈਕਟਰ ਦੇਤਾ ਜੀ, ਉਹਨੂੰ ਅਸੀਂ ਲੱਖ ਰੁਪਈਆ ਦੇਤਾ ਜੀ, ਇਹਦੇ ਵਿੱਚ ਇਨਾਮ ਅਸੀਂ ਫਲਾਣਾ 5 ਲੱਖ ਰੁਪਈਆ ਕਰ ਦਿੱਤਾ ਜੀ। ਇਹਨਾਂ ਨੂੰ ਵੀ 25, 30, 50 ਹਜ਼ਾਰ ਰੁਪਈਆ ਦਿਓ, ਇਹਨਾਂ ਦੇ ਕੱਚੇ ਕੋਠੇ ਪੱਕੇ ਹੋ ਜਾਣ। ਭੈਣੇ, ਬੜੀ ਦੇਰ ਬਾਅਦ ਗਾਉਣਾ ਸ਼ੁਰੂ ਕੀਤਾ ਤੁਸੀਂ, ਬਹੁਤ ਦੇਰ ਬਾਅਦ। ਇੰਨੇ ਪਛੜ ਕੇ ਕਿਉਂ ਗਾਉਣਾ ਸ਼ੁਰੂ ਕੀਤਾ? ਬਾਪੂ ਜੀ ਤਾਂ 1992 ਚ ਤੁਰ ਗਏ, ਛੱਤਾ ਸਾਹਿਬ।
ਦੇਖੋ ਜੀ, ਉਹਨਾਂ ਦੇ ਜਾਣ ਤੋਂ ਬਾਅਦ ਹਾਲਾਤ ਘਰ ਦੇ ਐਦਾਂ ਹੋ ਗਏ ਸੀ ਕਿ ਅਸੀਂ ਗੁਜ਼ਾਰਾ ਮਸਾਂ ਕੀਤਾ ਆਪਦਾ ਗੁਜ਼ਾਰਾ। ਮਾਂ-ਬਾਪ ਦੇ ਜਾਣ ਤੋਂ ਬਾਅਦ ਪਤਾ ਹੀ ਆ ਜੀ ਵੀ ਕਿੱਦਾਂ ਗੁਜ਼ਾਰਾ ਹੁੰਦਾ ਸੀ, ਰੁਲ ਖੁਲ ਕੇ ਪਲੇ ਆ ਜੀ। ਲੋਕਾਂ ਦਾ ਕੰਮ ਕਰ ਕਰਕੇ ਰੋਟੀ ਖਾਣੀ ਇੱਕ ਟਾਈਮ ਦੀ, ਕਿਸੇ ਟਾਈਮ ਰੋਟੀ ਹੋਣੀ, ਕਿਸੇ ਟਾਈਮ ਨਾ ਹੀ ਨਸੀਬ ਹੋਣੀ, ਕਿਸੇ ਟਾਈਮ ਤਾਂ ਭੁੱਖੇ ਵੀ ਪੈ ਜਾਂਦੇ ਸੀ। ਇਦਾਂ ਦੇ ਹਾਲਾਤ ਰਹੇ ਨੇ ਪਰਿਵਾਰ ਦੇ। ਹਾਂਜੀ, ਬਹੁਤ ਗਰੀਬੀ ਦੇ ਵਿੱਚੋਂ ਉੱਠ ਰਹੇ ਆ ਜੀ, ਉੱਠਾਂਗੇ ਜੇ ਸਰੋਤੇ ਚਾਹਣ ਤਾਂ। ਮੈਨੂੰ ਮਾਰਕੀਟ ਦੇ ਵਿੱਚ ਜਿਵੇਂ ਕਿ ਮੇਰੇ ਪਾਪਾ ਨੂੰ ਪਿਆਰ ਦਿੰਦੇ, ਉਸੇ ਤਰ੍ਹਾਂ ਮੈਨੂੰ ਵੀ ਦੇਣ, ਔਰ ਉਹਨਾਂ ਦੀ ਬਦੌਲਤ ਹੀ ਉੱਠੂੰਗੀ ਜੀ, ਮੈਂ ਮਾਰਕੀਟ ਦੇ ਵਿੱਚ ਆਊਂ ਜੀ, ਉਹ ਮੈਨੂੰ ਪਿਆਰ ਕਰਨ।
ਛੱਤਾ ਸਾਹਿਬ ਦਾ ਉਹ ਗਾਣਾ ਹੋ ਜੇ।
ਮੰਦੜੇ ਬੋਲ ਨਾ ਬੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ, ਹੋ ਕੀ ਹੋਇਆ ਜੇ ਬਿਨ ਸੱਦੇ ਆ ਗਈ, ਆ ਗਏ ਤੇਰੇ ਕੋਲ ਵੇ ਸੱਜਣਾ। ਮੰਦੜੇ ਬੋਲ ਨਾ ਬੋਲ ਵੇ, ਮੰਦੜੇ ਬੋਲ ਨਾ ਬੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ। ਹੋ ਕੀ ਹੋਇਆ ਘਰੋਂ ਗਈ ਅਮੀਰੀ, ਜੀਭ ਤੇਰੀ ਤੇ ਛਾਲੇ। ਹੋ ਕੀ ਹੋਇਆ ਘਰੋਂ ਗਈ ਅਮੀਰੀ, ਜੀਭ ਤੇਰੀ ਤੇ ਛਾਲੇ। ਹੋ ਕੀ ਹੋਇਆ ਤੇਰੀ ਮਹਿਫਲ ਮੱਲੀ, ਬੈਠੇ ਦਿਲ ਦੇ ਕਾਲੇ। ਹੋ ਸਾਡਾ ਦਿਲ ਪੀੜਾਂ ਦੀ ਗਠੜੀ ਵੇ, ਸਾਡਾ ਦਿਲ ਪੀੜਾਂ ਦੀ ਗਠੜੀ, ਦੇਖੀਂ ਕਿਤੇ ਫਰੋਲ ਵੇ ਸੱਜਣਾ। ਮੰਦੜੇ ਬੋਲ ਨਾ ਬੋਲ ਵੇ, ਮੰਦੜੇ ਬੋਲ ਨਾ ਬੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ।
ਵਾਹ ਭੈਣੇ, ਤੁਸੀਂ ਬਹੁਤ ਸੋਹਣਾ ਗਾ ਲੈਂਦੇ ਹੋ।
ਹਾਂਜੀ, ਰੱਬ ਵਰਗੇ ਸਰੋਤਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਜਿਵੇਂ ਕਿ ਤੁਸੀਂ ਮੇਰੇ ਪਾਪਾ ਨੂੰ ਪਿਆਰ ਦਿੱਤਾ ਔਰ ਉਹਨਾਂ ਦੇ ਗੀਤਾਂ ਨੂੰ ਅੱਜ ਵੀ ਪਿਆਰ ਕਰ ਰਹੇ ਹੋ, ਔਰ ਨਵੇਂ-ਨਵੇਂ ਕਲਾਕਾਰ, ਨਵੇਂ-ਨਵੇਂ ਸਿੰਗਰ ਗਾ ਰਹੇ ਆ ਜੀ ਗੀਤ ਰੁੱਤ ਪਿਆਰ ਦੀ, ਔਰ ਮੈਨੂੰ ਵੀ ਤੁਸੀਂ ਸਤਿਕਾਰ ਦਿਓ, ਪਿਆਰ ਦਿਓ ਜੀ। ਤੁਹਾਡੀ ਬਦੌਲਤ ਹੀ ਮੈਂ ਮਾਰਕੀਟ ਦੇ ਵਿੱਚ ਛਾਉਣਾ ਗਾ ਜੀ। ਸਤਿ ਸ਼੍ਰੀ ਅਕਾਲ।
ਮੇਰੀ ਪੰਜਾਬੀ ਪਿਆਰਿਆਂ ਨੂੰ ਬੇਨਤੀ ਆ, ਦੇਖੋ ਤੁਸੀਂ ਮੇਰੀ ਤੇ ਮੇਰੇ ਵਰਗਿਆਂ ਦੀ ਬਹੁਤ ਸਾਰਿਆਂ ਦੀ ਬੇਨਤੀ ਨੂੰ ਕਬੂਲ ਕਰ ਲੈਂਦੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਇਸ ਭੈਣ ਦੀ ਵੱਧ ਤੋਂ ਵੱਧ ਮਦਦ ਕਰਨੀ ਆ, ਇਹੋ ਜਿਹਿਆਂ ਦੀ ਵੱਧ ਤੋਂ ਵੱਧ ਮਦਦ ਕਰਨੀ ਆ। ਕੋਈ ਲੋੜਵੰਦ ਸਮਾਜ ਸੇਵੀ ਹੋਵੇ, ਕੋਈ ਗਾਇਕ ਹੋਵੇ, ਕੋਈ ਪੱਤਰਕਾਰ ਹੋਵੇ, ਕੋਈ ਚਿੱਤਰਕਾਰ ਹੋਵੇ, ਕੋਈ ਮੂਰਤੀਕਾਰ ਹੋਵੇ, ਉਹਦੀ ਹੌਸਲਾ ਅਫਜ਼ਾਈ ਕਰਨੀ ਸਾਡਾ ਫਰਜ਼ ਬਣਦਾ। ਭੈਣੇ, ਉਹ ਜਿਹੜੀ ਤੁਸੀਂ ਰੁੱਤ ਪਿਆਰ ਦੀ ਇੱਕ ਗੀਤ ਗਾਇਆ, ਆਪਦੇ ਬਾਪੂ ਵਾਲਾ ਫੇਰ ਗੀਤ ਗਾਇਆ, ਉਹਦੇ ਦੋ ਬੋਲ ਹੋ ਜਾਣ।
ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ ਸੋਹਣਿਆ ਸੱਜਣਾ, ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ, ਹੀਰ ਵਰਗੀ ਦਾ ਰੱਖਦਾ ਖਿਆਲ ਤੂੰ, ਮੈਂ ਸੀ ਤੇਰੇ ਨਾਲ ਪੜ੍ਹਦੀ ਵੇ। ਹੋ ਚਿਰਾਂ ਬਾਅਦ ਤੂੰ ਹੁਲਾਰਾ ਦਿੱਤਾ ਪੀਂਘ ਨੂੰ, ਸੋਹਣਿਆ ਸੱਜਣਾ, ਮੈਂ ਅੰਬਰਾਂ ਨਾਲ, ਮੈਂ ਬੱਦਲਾਂ ਨਾਲ, ਮੈਂ ਅੰਬਰਾਂ ਨਾਲ ਗੱਲਾਂ ਕਰਦੀ ਵੇ। ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ।
ਵਾਹ ਵਾਹ, ਬਹੁਤ ਖੂਬ। ਅਸਲ ਦੇ ਵਿੱਚ ਇਹਨਾਂ ਨੇ ਆਪਣੇ ਬਾਪੂ ਜੀ ਵਾਲਾ ਗੀਤ ਆ ਜਿਹੜਾ ਵੀ ਪੱਤਿਆਂ ਨਾਲ ਹਿੱਕ ਭਿੜ ਗਈ, ਉਹਨੂੰ।